ਵੀ ਕੋਈ ਸਬੂਤ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਕੁਝ ਦਿਨ ਪਹਿਲਾਂ bhana sidhu ਦੀ ਫੈਮਿਲੀ ਤੇ ਇੱਕ ਲੜਕੀ ਦੇ ਵੱਲੋਂ ਗਲਤ ਇਲਜ਼ਾਮ ਲਗਾਏ ਗਏ ਸਨ, ਜਿਸ ਤੋਂ ਬਾਅਦ bhana sidhu ਹੁਣ ਉਸ ਕੁੜੀ ਦੇ ਪਿੰਡ ਪਹੁੰਚ ਗਿਆ ਹੈ। ਉਹਨਾਂ ਦੇ ਪਿੰਡ ਦੀ ਪੰਚਾਇਤ ਤੇ ਆਪਣੇ ਪਿੰਡ ਦੀ ਪੰਚਾਇਤ ਦੇ ਨਾਲ ਮਿਲ ਕੇ ਸਾਰੀ ਗੱਲਬਾਤ ਕਲੀਅਰ ਕੀਤੀ ਹੈ, ਪਰ ਉਹ ਲੜਕੀ ਪੰਚਾਇਤ ਦੇ ਵਿੱਚ ਨਹੀਂ ਆਈ। ਤੁਹਾਨੂੰ ਦੱਸ ਦਈਏ ਕਿ bhana sidhu ਦੇ ਜੀਜੇ ਦੀ ਭਤੀਜੀ ਲੱਗਦੀ ਹੈ ਉਹ ਲੜਕੀ, ਤੇ ਇਹਨਾਂ ਦਾ ਕੋਈ ਜ਼ਮੀਨ ਦਾ ਰੌਲਾ ਸੀ, ਜਿਸ ਕਰਕੇ ਉਹ bhana sidhu ਦੇ ਪਰਿਵਾਰਕ ਮੈਂਬਰਾਂ ਤੇ ਵੀ ਗਲਤ ਇਲਜ਼ਾਮ ਲਗਾਉਂਦੀ ਹੈ। ਹੋ ਸਕਦਾ ਹੈ ਉਸ ਲੜਕੀ ਦੇ ਕੋਲ ਕੋਈ ਸਬੂਤ ਹੋਣ, ਪਰ bhana sidhu ਨੇ ਉਹਨਾਂ ਦੇ ਪਿੰਡ ਜਾ ਕੇ ਇਹ ਗੱਲਬਾਤ ਕਹੀ ਹੈ ਕਿ ਤੂੰ ਮੇਰੇ ਕੋਲ ਆ ਕੇ ਹੁਣ ਪੰਚਾਇਤ ਦੇ ਵਿੱਚ ਗੱਲ ਕਰ। ਜੇਕਰ ਉਹਦੇ ਕੋਲ ਕੋਈ ਸਬੂਤ ਹੁੰਦੇ ਤਾਂ ਉਹ ਜ਼ਰੂਰ ਪੰਚਾਇਤ ਦੇ ਵਿੱਚ ਗੱਲ ਕਰਦੀ, ਪਰ ਹੋ ਸਕਦਾ ਹੈ ਉਹ ਵੀ ਫੋਕੀਆਂ ਫੜਾਂ ਹੀ ਮਾਰਦੀ ਹੋਵੇ। ਉੱਥੇ ਹੀ bhana sidhu ਨੇ ਖੁਲਾਸੇ ਕੀਤੇ ਕਿ ਉਸ ਦੇ ਸੱਸ ਸਹੁਰੇ ਦਾ ਇਲਾਜ ਮੈਂ ਕਰਵਾਇਆ ਹੈ, ਉਹ ਘਰੋਂ ਸੋਨਾ ਲੈ ਕੇ ਫਰਾਰ ਹੋ ਗਈ ਹੈ ਉਹਨਾਂ ਦਾ, ਤੇ ਜਿੰਨੇ ਥਾਵਾਂ 'ਤੇ ਇਹਨੇ ਵਿਆਹ ਕਰਾਏ ਨੇ ਉਹ ਵੀ ਮੁੰਡੇ ਮੇਰੇ ਕੋਲ ਆਉਂਦੇ ਨੇ, ਇਨਸਾਫ ਦੀ ਮੰਗ ਕਰਦੇ ਨੇ, ਉਹਨਾਂ ਦੇ ਨਾਲ ਵੀ ਇਸ ਲੜਕੀ ਨੇ ਠੱਗੀ ਮਾਰੀ ਹੈ। ਕੀ ਕਿਹਾ ਹੋਰ bhana sidhu ਨੇ ਪੰਚਾਇਤ ਦੇ ਵਿੱਚ ਉਸ ਲੜਕੀ ਦੇ ਪਿੰਡ ਜਾ ਕੇ, ਵੇਖੋ ਤੁਸੀਂ ਪੂਰਾ ਵੀਡੀਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਮੀਹਾ ਸਿੰਘ ਆ, ਤੁਹਾਡੇ ਪਿੰਡ ਦਾ ਬੰਦਾ ਨੇ ਧੱਕੇ ਨਾਲ ਕਤਲ ਕੇਸ ਦੇ ਵਿੱਚ ਫਸਾਇਆ ਹੋਇਆ। ਮੈਂ ਤੁਹਾਨੂੰ ਇੱਕ ਮਿੰਟ ਖੜੋ, ਆ ਤੁਹਾਡੇ ਪਿੰਡ ਦੀ ਪੰਚਾਇਤ ਆ ਜਿਹੜਾ ਮੇਰੇ ਬਾਰੇ ਕਹਿੰਦੇ ਆ, ਮੈਂ ਇਹ ਗੱਲ ਸੁਣਾਉਂਗਾ ਤੁਹਾਡੇ ਪਿੰਡ ਦੀ। ਆ ਇਹਦੀ ਸੱਸ ਦੇਖ ਲਓ, ਇਹਦੀ ਸੱਸ ਦਾ ਇਲਾਜ ਮੈਂ ਕਰਵਾਇਆ। ਉਹਨਾਂ ਤੋਂ ਕਿੰਨਾ ਕੁ ਪਤਾ ਸੀ?
ਮੈਂ ਕਿਹਾ ਮੈਂ 5 ਤੋਲੇ 5.5 ਤੋਲੇ ਸੋਨਾ ਪਾਇਆ ਸੀਗਾ।
5.5 ਤੋਲੇ ਸੋਨਾ ਪਾਇਆ ਜਿਹੜਾ ਉਹ ਦੇਤਾ ਤੈਨੂੰ ਇਹਨੇ?
ਨਾ, ਲੈ ਗਈ, ਲੈ ਗਈ, ਸਾਰਾ ਕੁਝ ਲੈ ਗਈ।
ਤੇਰਾ ਵੀ 5.5 ਤੋਲੇ ਸੋਨਾ ਲੈ ਗਈ?
ਮੈਂ 6 ਹੀ ਲੈ ਗਈ, ਅੱਧਾ ਤੋਲੇ ਦਾ ਟਿੱਕਾ ਮੇਰੇ ਪੇਕਿਆਂ ਨੇ ਪਾਇਆ ਸੀਗਾ।
ਉਹ ਤੁਹਾਡੀ, ਅੱਛਾ ਜੀ,
ਟਿੱਕਾ ਉਹਨਾਂ ਨੇ ਪਾਇਆ ਸੀਗਾ।
6 ਤੋਲੇ ਸੋਨੇ ਲੈ ਗਈ ਹੈ?
ਹਾਂ, ਇਹ ਲੈ ਗਈ। ਇਹ ਆਈ ਓਨਾ ਚਿਰ ਹੈ ਜਿੰਨਾ ਚਿਰ ਇਹਨੂੰ ਸੋਨਾ ਨਹੀਂ ਸੀ ਦਿੱਤਾ।
ਅੱਛਾ।
ਜਦ ਜਿੱਧਰ ਇਹਨੂੰ ਸੋਨਾ ਮਿਲ ਗਿਆ, ਜਦੀ ਫਰਾਰ ਹੋ ਗਈ ਇਹ।
ਤੇ ਤੇਰਾ ਪਿਓ ਨੂੰ ਕਿੰਨੇ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ?
10 ਸਾਲ ਹੋ ਗਏ।
ਫਿਰ ਤੇਰੇ ਪਿਓ ਦਾ ਕੀ ਕਸੂਰ ਹੈਗਾ ਸੀਗਾ ਜਿਹੜਾ, ਤੂੰ ਇਮਾਨਦਾਰੀ ਨਾਲ ਦੱਸ।
ਮੇਰਾ ਕੋਈ ਕਸੂਰ ਨਹੀਂ ਸੀ।
ਉਹਨੇ ਮਾਰਿਆ ਸੀ, ਉਹਨੇ ਕਤਲ ਕੀਤਾ ਸੀ ਕੋਈ? ਫਿਰ ਇਹਦੇ ਪਿਓ ਨੂੰ ਫਸਾਉਣ ਦਾ ਜੇਲ੍ਹ 'ਚ ਕੀ ਹੱਕ ਸੀ ਬਾਈ ਜੀ? ਤੇ ਤੁਹਾਡੇ ਅਸੀਂ ਨਗਰ ਦੇ ਵਿੱਚ ਆਇਆ ਬਾਈ, ਤੁਸੀਂ ਸਾਰੇ ਮੁੰਡੇ ਤੇਜ਼ਾਂ ਦੇ ਆ ਜਾਓ, ਜਿਹੜੇ ਹੋਰ ਕਿਸੇ ਨੇ ਆਉਣਾ ਬਾਈ, ਸੁਣ ਲਓ 2 ਮਿੰਟ ਗੱਲ, ਆ ਜਾਓ, ਗੱਲ ਸੁਣ ਲਓ। ਇਹਨਾਂ ਨੂੰ ਇਹ ਹੋ ਗਿਆ ਵੀ ਭਾਨਾ ਇੱਥੇ ਕਰ ਕੋਈ ਐਵੇਂ ਨਹੀਂ ਪਹੁੰਚ ਗਿਆ। ਅੱਜ ਆ ਮੌਜੂਦਾ 4-5 ਸਰਪੰਚ ਮੇਰੇ ਨਾਲ ਨੇ, ਮੇਰੇ ਪਿੰਡ ਦੀ ਪੰਚਾਇਤ ਆਈ ਹੋਈ ਹੈ ਮੇਰੇ ਨਾਲ। ਤੁਹਾਨੂੰ ਹੀ ਮੈਂ ਸੁਨੇਹਾ ਲਾਇਆ, ਨੰਬਰਦਾਰ ਵੀ ਬੈਠਾ, ਸਾਰੇ ਬੈਠੇ ਨੇਗੇ, ਠੀਕ ਹੈ ਨਾ ਗੱਲ।
ਭਾਨੇ ਦੇ ਨਾਲ ਮੈਂ ਇਹ ਗੱਲ ਕਹਿ ਦਿੰਦਾ, ਅਗਲਾ ਕਹਿੰਦਾ ਵੀ ਭਾਨਾ ਹਰ ਇੱਕ ਬੰਦੇ ਦੀ ਇਹ ਗੱਲ ਬੋਲਦਾ। ਮੈਂ ਬੋਲਦਾ, ਮੈਂ ਉਸ ਪਰਮਾਤਮਾ ਦੀ ਤਾਕਤ ਨਾਲ ਗੱਲ ਬੋਲਦਾ। ਕਿਸੇ ਮਗਰ ਅੱਜ ਮੈਂ ਸਾਫ਼ ਗੱਲ ਕਹਿਣਾ, ਇੱਥੇ ਮੈਨੂੰ ਕੁੜੀ ਨੂੰ ਸਾਫ਼ ਗੱਲ ਕਹੀ ਸੀ ਕੱਲ ਵੀਡੀਓ ਪਾ ਕੇ ਵੀ ਜੇ ਤੇਰੇ 'ਚ ਮੇਰੇ 'ਚ ਕੋਈ ਗਲਤੀ ਲੱਗਦੀ ਹੈ ਵੀ ਇੱਥੇ ਆ ਕੇ ਮੇਰਾ ਸਵਾਲ ਦਾ ਜਵਾਬ ਦੀ, ਮੈਂ ਤੇਰੇ ਪਿੰਡ ਦੀ ਪੰਚਾਇਤ ਕੋਲੇ ਲੈ ਕੇ ਆਊਂ। ਤੁਸੀਂ ਸਾਂਝੇ ਪੰਚਾਇਤ ਤੋਂ ਸਰਪੰਚ ਹੋ, ਠੀਕ ਹੈ ਨਾ ਗੱਲ? ਮੈਂ ਤੁਹਾਡੇ ਕੋਲ ਸ਼ਿਕਾਇਤ ਲੈ ਕੇ ਆਇਆ ਵੀ ਤੇਰੀ ਜਿਹੜਾ ਤੂੰ ਰੋਜ਼ ਦੂਜੇ ਤੀਜੇ ਦਿਨ ਵੀਡੀਓ ਪਾ ਦਿੰਦੀ ਆ ਜਾਂ ਮੈਨੂੰ ਮੀਡੀਆ 'ਚ ਜਾ ਕੇ ਬਦਨਾਮ ਕਰਦੀ ਆ, ਤੂੰ ਇੱਥੇ ਆ ਕੇ ਸਵਾਲਾਂ ਦਾ ਮੇਰਾ ਜਵਾਬ ਦੇ ਜੇ ਤੂੰ ਸਹੀ ਆ, ਠੀਕ ਹੈ ਨਾ ਗੱਲ? ਚੱਲ ਮੇਰੇ ਬਾਰੇ ਬੋਲ ਲੈ, ਪਹਿਲੀ ਗੱਲ ਤਾਂ ਮੇਰੇ ਵੀ ਕੋਈ ਇੱਕ ਵੀ ਪਰਸੈਂਟ ਐ ਕੱਢ ਕੇ ਦਿਖਾਵੇ ਵੀ ਆਹ ਤੇਰੇ 'ਚ ਕਮੀ ਆ ਕੋਈ, ਤੂੰ ਇੱਥੇ ਆ ਕੇ ਧੱਕਾ ਕਰਦਾ, ਇੱਥੇ ਆ ਕੇ ਆਹ ਕਰਦਾ। ਮਸਲਾ ਕੀ ਆ? ਉਹ ਜ਼ਮੀਨ ਦਾ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਮਸਲਾ ਕੀ ਆ। ਮੇਰੀਆਂ ਭੈਣਾਂ ਬਾਰੇ ਬੋਲਣਾ, ਜੇ ਮੈਂ ਅੱਜ ਇਹਦੇ ਕਿਰਦਾਰ ਬਾਰੇ ਤੁਹਾਡੇ ਕੋਲ ਇਹਦੇ ਬਾਰੇ ਬੋਲਦਾ, ਠੀਕ ਆ, ਮੈਂ ਕੋਈ ਚੰਗਾ ਨਹੀਂ ਲੱਗਦਾ ਇਹਦੇ ਕਿਰਦਾਰ ਬਾਰੇ ਬੋਲਣਾ। ਮੇਰੀਆਂ ਭੈਣਾਂ ਨਾਲ ਕੰਪੈਰੀਜ਼ਨ ਕਰਦੀ ਹੈ, ਆਪ ਤਾਂ ਪੰਜ ਪੰਜ ਸੱਤ ਸੱਤ ਥਾਵਾਂ ਤੇ ਵਿਆਹ ਕਰਾਏ ਨੇਗੇ, ਠੀਕ ਹੈ ਨਾ ਗੱਲ? ਮੇਰੀਆਂ ਭੈਣਾਂ ਦੀ ਇਮੇਜ ਬਾਰੇ ਮੇਰੀ ਪੰਚਾਇਤ ਬੈਠੀ ਹੈ ਮੇਰੇ ਪਿੰਡ ਦੀ ਬੋਲਣ ਵਾਲੀ। ਜੇ ਅੱਜ ਸਹੀ ਤੇ ਇਹਦੀ ਮਾਂ ਆਉਂਦੀ, ਇਹਦੀ ਭੈਣ ਆਉਂਦੀ, ਸਕਾ ਕੋਈ ਆਪਦਾ ਕੋਈ ਇਹਨਾਂ ਦੇ ਕਿੰਨੇ ਦੀਆਂ ਰਿਸ਼ਤੇਦਾਰੀਆਂ ਨੇਗੀਆਂ, ਕਿੰਨਾ ਇਹਦਾ ਪਰਿਵਾਰ ਆ, ਕੋਈ ਆ ਕੇ ਨਾਲ ਖੜਦਾ, ਕੋਈ ਸਕਾ ਮਾਮਾ ਇਹਦੇ ਨਾਲ ਆ ਕੇ ਖੜਦਾ? ਆ ਮੇਰੇ ਨਾਲ ਤਾਂ ਆਹ ਖੜੇ ਨੇ ਚਾਰ ਪੰਜ ਪਿੰਡਾਂ ਦੇ ਸਰਪੰਚ ਆਏ। ਤੁਹਾਡੇ ਕੋਲੇ ਸ਼ਿਕਾਇਤ ਸਰਪੰਚ ਸਾਹਿਬ ਅਸੀਂ ਇਹ ਲੈ ਕੇ ਆਏ ਆ, ਸਾਰੀ ਪੰਚਾਇਤ ਨੰਬਰਦਾਰ ਬੈਠਾ ਵੀ ਜੇ ਇਹਦੇ 'ਚ ਕੋਈ ਮਾੜੀ ਮੋਟੀ ਕੋਈ ਸ਼ਰਮ ਕਿਤੇ ਹੈਗੀ ਆ ਤਾਂ ਇੱਥੇ ਆ ਕੇ ਜਵਾਬ ਦੇਵੇ, ਨਹੀਂ ਮੇਰੇ ਕਿਰਦਾਰ ਬਾਰੇ ਬੋਲਣਾ ਕੋਈ ਇਹਨੂੰ ਕੋਈ ਇਹਦੀ ਮੈਂ ਬਾਹਲੀ ਸਿਆਣਪ ਨਹੀਂ ਸਮਝਦਾ। ਤੁਸੀਂ ਤੀਜੇ ਦਿਨ ਚੱਕ ਕੇ ਉਹਦੇ ਵੀਡੀਓ ਪਾ ਦਿੰਦੀਆਂ, ਆਇਆ ਜੀ ਜਾਓ ਆ ਜੀ, ਇਹਦੇ ਪਿੱਛੇ ਕੋਈ ਦੋ ਬੰਦੇ ਨਹੀਂ ਤੁਰਦੇ। ਅੱਜ ਆ ਪਿੰਡ 'ਚ ਸਾਬਤ ਗੱਲ ਹੋ ਗਈ, ਮੇਰੇ ਪਿੰਡ ਦੇ ਵਿੱਚ 2 ਲੱਖ ਬੰਦਾ ਇਕੱਠ ਹੋਇਆ ਸੀ। ਮੈਂ ਮਾਣ ਨਾਲ ਗੱਲ ਕਹਿਣਾ, ਜੇ ਮੈਂ ਪੰਜਾਬ ਲਈ ਕੁਝ ਕੀਤਾ ਤਾਂ ਇਕੱਠ ਹੋਇਆ ਸੀ ਮੇਰੇ ਪਿੰਡ ਦੇ ਵਿੱਚ। ਦੁਨੀਆ ਦੇ ਨੈਸ਼ਨਲ ਮੀਡੀਆ ਤੱਕ ਦੀ ਇਹ ਗੱਲ ਹੈ। ਅੱਜ ਤੱਕ ਮੈਂ ਗੱਲ ਤੁਹਾਡੇ ਪਿੰਡ ਦੇ ਵਿੱਚ ਦਾਅਵੇ ਨਾਲ ਕਹਿ ਕੇ ਜਾਣਾ, ਤੀਜੇ ਦਿਨ ਕਹਿੰਦੇ ਪੈਸੇ ਖਾਂਦਾ ਐ ਖਾਂਦਾ। 120 30 ਕਰੋੜ ਰੁਪਏ ਦਾ ਮੇਰੇ ਕੋਲੇ ਘਰੇ, ਤੁਹਾਡੇ ਪਿੰਡ ਦੀ ਪੰਚਾਇਤ ਆ ਜਾਏ ਚਾਹੇ ਇਹ ਆ ਜਾਏ, ਜਿਹੜਾ ਮੈਂ ਲੋਕਾਂ ਨਾਲ ਵਾਪਸ ਕਰਵਾਇਆ, ਕਰੋੜਾਂ ਰੁਪਏ ਮੈਂ ਘਰੋਂ ਆਇਆ ਮੋੜਿਆ ਹੋਇਆ। ਵੱਡੀਆਂ ਵੱਡੀਆਂ ਪਾਰਟੀਆਂ ਨੇ ਟਿਕਟਾਂ ਮੈਂ ਆਫਰ ਕੀਤੀਆਂ, ਮੋੜੀਆਂ ਹੋਈਆਂ ਨੇਗੀਆਂ। ਦੁੱਕੀ ਦੀ ਜਨਾਨੀ ਨੇ ਤੀਜੇ ਦਿਨ ਚੱਕ ਕੇ ਵੀਡੀਓ ਪਾਉਣ ਲੱਗ ਜਾਂਦੀ ਹੈ। ਇਹਦੀ ਕਿਰਦਾਰ ਕਿਹਦੇ ਇਮੇਜ ਕੀ ਆ? ਆ ਲੈ ਮੈਂ ਤੁਹਾਨੂੰ ਇੱਕ ਮਿੰਟ ਖੜੋ, ਆ ਤੁਹਾਡੇ ਪਿੰਡ ਦੀ ਪੰਚਾਇਤ ਆ ਜਿਹੜਾ ਮੇਰੇ ਬਾਰੇ ਕਹਿੰਦੇ ਆ, ਮੈਂ ਇਹ ਗੱਲ ਸੁਣਾਉਂਗਾ ਤੁਹਾਡੇ ਪਿੰਡ ਦੀ। ਆ ਇਹਦੀ ਸੱਸ ਦੇਖ ਲਓ, ਇਹਦੀ ਸੱਸ ਦਾ ਇਲਾਜ ਮੈਂ ਕਰਵਾਇਆ। ਇਹਦੀ ਜਿਹੜੀ ਸੱਸ ਹੈ, ਜਿਹੜੇ ਮੁੰਡੇ ਨੂੰ ਇਹ ਵਿਆਹ ਕਰਾਇਆ ਹੋਇਆ ਹੈ, ਇਹਦੀ ਸੱਸ ਦੇ ਸਹੁਰੇ ਦਾ ਇਲਾਜ ਮੈਂ ਕਰਵਾਇਆ। ਹਾਲੇ ਤੱਕ ਉਹ ਕਹਿੰਦੀ ਇਹਦੀ ਸੱਸ ਕਹਿੰਦੀ ਮੁੰਡੇ ਨੂੰ ਮੈਂ ਕਿਡਨੈਪ ਕਰੀ ਖੜੀ ਆ। ਸੁਣੋ ਸਾਰੀ ਪੰਚਾਇਤ, ਤੁਸੀਂ ਸਰਪੰਚ ਖੜੇ ਹੋ, ਆ ਤੁਸੀਂ ਇੱਕ ਇਹਦੀ ਸੱਸ ਦੀ ਆ ਸੁਣੋ ਰਿਕਾਰਡਿੰਗ, ਮੈਂ ਤੁਹਾਨੂੰ ਸੁਣਾਉਣਾ। ਆ ਮੈਂ ਸੁਣਾ ਨਾ, ਕੋਈ ਗੱਲ ਨਹੀਂ, ਇੱਕ ਮਿੰਟ ਮਾੜੋ ਬਾਈ, ਮੈਂ ਸੁਣਾਉਣਾ। ਆ ਸਾਰੀ ਇਹਦੀ ਸੱਸ ਦਾ ਇਹਦਾ ਇਲਾਜ ਮੈਂ ਤੁਹਾਨੂੰ ਸਾਰਾ ਇਹਦੀ ਘੱਟੋ ਘੱਟ ਅੱਧੇ ਘੰਟੇ ਦੀ ਵੀਡੀਓ ਹੈ, ਜਿਹਨੇ ਲੈਣੀ ਆ ਮੈਥੋਂ ਲੈ ਲਿਓ। ਆ ਸੁਣ ਲਓ। ਇਹਦੇ ਸਾਰਾ ਦਾ ਰਜਿੰਦਰਾ ਦੇ ਵਿੱਚ ਉਹਦੇ ਸੱਸ, ਇਹਦੇ ਸਹੁਰੇ ਦਾ ਇਲਾਜ ਮੈਂ ਕਰਵਾਇਆ। ਇਹ ਬੋਲਣ ਨੂੰ ਕੀ ਮਰਦੀ ਆ ਮੇਰੇ ਮੂਹਰੇ? ਜਿੰਨੇ ਥਾਵਾਂ ਤੇ ਇਹਨੇ ਪਹਿਲਾਂ ਵਿਆਹ ਕਰਾਇਆ, ਸਾਰੇ ਮੇਰੇ ਮੁੰਡੇ ਮੇਰੇ ਆ ਕੇ ਮਿੰਨਤਾਂ ਕੱਢਦੇ ਰਹਿੰਦੇ ਨੇਗੇ। ਇਸ ਕਰਕੇ ਸਰਪੰਚ ਸਾਹਿਬ, ਤੁਹਾਡੇ ਇਹ ਪਿੰਡ ਦੀ ਕੁੜੀ ਹੈ, ਤੁਸੀਂ ਇਹਨੂੰ ਨੱਥ ਪਾਓ, ਇਹਨੂੰ ਪਾ ਸਕਦੇ ਹੋ ਤੁਸੀਂ ਪੰਚਾਇਤ ਤੋਂ। ਸਾਡੇ 'ਚ ਕੋਈ ਗਲਤੀ ਹੈ, ਸਾਡੇ ਪਿੰਡ ਦੇ ਸਰਪੰਚ ਪੰਚਾਇਤ ਖੜੇ ਆ, ਜਦੋਂ ਮਰਜ਼ੀ ਸਾਡੇ ਪਿੰਡ ਦੇ ਵਿੱਚ ਆ ਜਾਓ, ਤੁਹਾਨੂੰ ਖੁੱਲੀ ਛੁੱਟੀ ਆ। ਕੋਈ ਬੰਦਾ ਕਿਸੇ ਪ੍ਰਕਾਰ ਦਾ ਕੋਈ ਬੰਦਾ, ਮੈਂ ਅੱਜ ਗੱਲ ਕਹਿ ਕੇ ਜਾਣਾ, ਇਹ ਗੱਲ ਇਹ ਚੀਜ਼ ਹੁੰਦੀ ਆ ਵੀ ਚਲੋ ਜੀ ਉਹ ਬੰਦਾ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ, ਪਤਾ ਨਹੀਂ ਉਹਦੀ ਕਿਰਦਾਰ ਕੁਸ਼ੀ ਐਂ ਕਰ ਦੋ। ਮੇਨ ਗੱਲ ਜਿਹੜੀ ਆ ਕੇ ਰੁਕਦੀ ਆ, ਇੱਥੇ ਆ ਕੇ ਰੁਕਦੀ ਆ ਵੀ ਇਹਦੀ ਕਿਰਦਾਰ ਕੁਸ਼ੀ ਕਰਨੀ ਆ। ਕਿਰਦਾਰ ਕੁਸ਼ੀ ਐਂ ਥੋੜ੍ਹਾ ਹੋ ਜੂਗੀ। ਇੱਥੇ ਨੇਕਾਂ ਹੀ ਲੋਕ ਤੁਰੇ ਫਿਰਦੇ ਨੇਗੇ, ਨੇਕਾਂ ਲੋਕਾਂ ਨੇ ਤੁਸੀਂ ਇੱਥੇ ਜ਼ਮੀਨਾਂ ਦੱਬੀ, ਨੇਕਾਂ ਲੋਕਾਂ ਤੁਸੀਂ ਇੱਥੇ ਕੇਸ ਕਰਨ, ਤੂੰ ਉਹਨਾਂ ਦੇ ਖਿਲਾਫ ਕਿੰਨਾ ਕੁ ਬੋਲ ਪੈਂਦੀ ਆ? ਕਿੰਨਿਆਂ ਦੇ ਇਹਨਾਂ ਦੇ ਕੇਸ ਖਿਲਾਫ ਕੀਤੇ ਹੋਏ ਨੇ ਇਹਨਾਂ ਨੇ ਅੱਜ ਤੱਕ? ਲੈ ਮੈਂ ਤੁਹਾਡੇ ਪਿੰਡ ਦੇ ਵਿੱਚ ਗੱਲ ਕਹਿ ਕੇ ਜਾਣਾ ਸ਼ਰੇਆਮ, ਸੁਣ ਲਓ ਧਿਆਨ ਨਾਲ ਗੱਲ। ਤੁਹਾਡੇ ਪਿੰਡ ਦਾ ਮੁੰਡਾ, ਤੁਹਾਡੇ ਪਿੰਡ ਦਾ ਮੀਹਾਂ ਸਿੰਘ ਆ, ਤੁਹਾਡੇ ਪਿੰਡ ਦਾ ਬੰਦਾ ਨੇ ਧੱਕੇ ਨਾਲ ਕਤਲ ਕੇਸ ਦੇ ਵਿੱਚ ਫਸਾਇਆ ਹੋਇਆ। ਦੱਸੋ ਪੰਚਾਇਤ ਜਵਾਬ ਦੇਵੇ, ਕੀ ਕਸੂਰ ਸੀ ਉਹ ਬੰਦੇ ਦਾ?
ਮੀਹਾਂ ਜਿਹੜਾ ਕਤਲ ਸਾਡੇ ਨਾਲ, ਚਲੋ ਠੀਕ ਆ, ਮੇਰੀ ਭੈਣ ਨਾਲ ਰੌਲਾ ਹੋ ਸਕਦਾ, ਮੇਰੇ ਮਾਮੇ ਨਾਲ ਰੌਲਾ ਹੋ ਸਕਦਾ, ਤਾਂ ਜਿਹੜਾ ਤੁਹਾਡਾ ਅੱਜ ਮੀਹਾਂ ਤੁਹਾਡੇ ਪਿੰਡ ਦਾ ਦੱਸੋ ਨੇ ਕਤਲ ਕੀਤਾ, ਤੁਹਾਡੇ ਪਿੰਡ ਦੀ ਸਾਰੀ ਪੰਚਾਇਤ, ਤੁਹਾਡਾ ਸਾਰਾ ਪਿੰਡ ਇਹ ਗੱਲ ਕਹੇ ਆ, ਨੰਬਰਦਾਰ ਬੈਠਾ ਤੇ ਸਰਪੰਚ ਬੈਠਾ, ਮੀਹੇ ਦਾ ਕੀ ਕਸੂਰ ਸੀ ਜਿਹੜਾ ਨੇ ਕਤਲ ਕੇਸ ਦੇ ਵਿੱਚ ਫਸਾਇਆ ਹੋਇਆ? ਅੱਜ ਬੰਦੇ ਨੂੰ 10 ਸਾਲ ਹੋ ਗਏ ਮੀਹੇ ਨੂੰ ਜੇਲ੍ਹ ਕੱਟਦੇ ਨੂੰ, ਦੱਸੋ ਕੀ ਕਸੂਰ ਸੀ? ਤੁਹਾਡੇ ਪਿੰਡ ਦਾ ਇੱਕ ਵੀ ਬੰਦਾ ਉੱਥੇ, ਦਰਸ਼ਨ ਨੂੰ ਮੈਂ 20 ਵਾਰੀ ਸਮਝਾਇਆ ਸੀਗਾ, ਮੈਂ ਕਿਹਾ ਤੂੰ ਇਹ ਜ਼ਮੀਨ ਆ ਜਿਹੜੀ ਤੂੰ ਇਹਨੂੰ ਮੈਂ ਕਿੰਨੇ ਵਾਰੀ, ਮੈਂ ਕਿਸੇ ਨੂੰ ਓਏ ਤੱਕਰ ਕਹੀ ਹੋਵੇ, ਤੁਹਾਡੇ ਪਿੰਡ ਦੇ ਕਿੰਨੇ ਬੰਦੇ ਨੇ ਇਹਨਾਂ ਖਿਲਾਫ ਝੂਠੇ ਪਰਚੇ ਦਰਜ ਕਰਾਏ ਨੇਗੇ? 10 ਸਾਲ ਹੋ ਗਏ ਬੈਠੇ ਨੂੰ, ਸਾਰੀ ਉਮਰ ਬੰਦੇ ਦੀ ਜੇਲ੍ਹ ਦੇ ਵਿੱਚ ਖਰਾਬ ਹੋ ਗਈ ਮੀਆਂ ਸਿੰਘ ਦੀ। ਮੈਂ ਕਿਸੇ ਵੀ ਤੁਹਾਡੇ ਪਿੰਡ ਦੇ ਬੰਦੇ ਨੂੰ ਓਏ ਕਹੀ ਹੋਵੇ, ਮੇਰੇ ਮੂੰਹ ਤੇ ਲਿਆਓ, ਕਿਸੇ ਨੂੰ ਵੀ ਕਹੀ ਹੋਵੇ, ਕੋਈ ਵੀ ਬੰਦਾ ਕਹਦੇ ਕਿਸੇ ਨੂੰ ਓਏ ਕਹੀ ਹੋਵੇ, ਜਾਂ ਮੇਰੀ ਭੈਣ ਨੇ ਕਹੀ ਹੋਵੇ, ਮੇਰੇ ਜੀਜੇ ਨੇ ਕਹੀ ਹੋਵੇ, ਕਿਸੇ ਨੇ ਵੀ ਕਹੀ ਹੋਵੇ। 10 ਸਾਲ ਹੋ ਗਏ ਬਾਈ, ਇਹ ਸਾਰੀ ਉਮਰ ਜੇਲ੍ਹ 'ਚ ਵਿੱਚ ਨੌਕਰ ਬੰਦੇ ਨੇ ਗਾਲ ਲਈ। ਬੈਠਾ ਕੋਈ ਮੈਂ ਨਹੀਂ ਕਿਹਾ ਵੀ ਮੇਰੇ ਨਗਰ ਦੇ ਵਿੱਚ ਆਓ, ਮੈਂ ਤੁਹਾਡੇ ਨਗਰ ਦੇ ਵਿੱਚ ਆਇਆ। ਨਗਰ ਦਾ ਕੋਈ ਬੰਦਾ ਕਿਸੇ ਪ੍ਰਕਾਰ ਦਾ ਕੋਈ ਬੰਦਾ ਕਹਿ ਦੇ ਅੱਜ ਇੱਕ ਉੱਠ ਕੇ, ਮੈਂ ਤਾਂ ਕਹਿਣਾ ਕੋਈ ਬੰਦਾ ਬੋਲੋ, ਮੈਂ ਕਹਿਣਾ ਕਿਸੇ ਨੂੰ ਕੋਈ ਚੁੱਪ ਕਰਾਇਆ, ਮੇਰੇ 'ਚ ਕੋਈ ਕਮੀਆਂ ਦੱਸੋ, ਸਰਪੰਚ ਨੂੰ ਚੁੱਪ ਕਰਾਇਆ, ਨੰਬਰਦਾਰ ਨੂੰ। ਨਗਰ ਦੇ ਵਿੱਚ ਮੈਂ ਗੱਲ ਸਾਰੇ ਦੇ ਵਿੱਚ ਮੈਂ ਸਾਰਿਆਂ ਨੂੰ ਸੁਨੇਹਾ ਲਾ ਕੇ ਆਇਆ ਵੀ ਕੋਈ ਬੰਦਾ ਮੇਰੇ 'ਚ ਗਲਤੀ ਕਿਸੇ ਪ੍ਰਕਾਰ ਦੀ ਦੱਸੇ। ਤੀਜੇ ਦਿਨ ਕਹਿੰਦੇ ਮੈਂ ਕਾਨੂੰਨੀ ਲੜਾਈ ਲੜ, ਮੈਂ ਕਾਨੂੰਨ ਦੇ ਵਿੱਚ ਸਹੀ ਆ। ਮੈਂ ਕਹਿਣਾ ਜੇ ਤੂੰ ਕਾਨੂੰਨ ਪੱਖੇ ਸਹੀ ਆ, ਕੋਈ ਕਾਗਜ਼ ਪੱਤਰ ਇੱਥੇ ਲਿਆ ਕੇ ਪੰਚਾਇਤ ਦੇ ਵਿੱਚ ਧਰ। ਤੂੰ ਦੂਖਨਿਵਾਰਨ ਸਾਹਿਬ ਐਡਾ ਵੱਡਾ ਇਕੱਠ ਹੋਇਆ ਸੀਗਾ, ਉੱਥੇ ਨਹੀਂ ਤੇਰੀ ਕੋਈ ਉੱਥੇ ਤੂੰ ਸਾਰੀਆਂ ਗੱਲਾਂ ਦੇ ਵਿੱਚ ਜਥੇਬੰਦੀਆਂ ਨਾਲ ਸਾਰੀਆਂ ਝੂਠੀ ਪੈ ਕੇ ਆਈਆਂ। ਅੱਜ ਤੇਰੇ ਮੈਂ ਪਿੰਡ ਦੇ ਵਿੱਚ ਆਇਆ, ਤੀਜੇ ਦਿਨ ਕਹਿੰਦੇ ਭਾਨੇ ਨੇ ਜ਼ਮੀਨ ਤੇ ਕਬਜ਼ਾ ਕਰਿਆ, ਭਾਨੇ ਨੇ ਜ਼ਮੀਨ ਦੇ ਵਿੱਚ ਕਬਜ਼ਾ ਕਰਿਆ। ਆ ਇੱਥੇ ਲਿਆ ਕੇ ਇੱਕ ਵੀ ਕੋਈ ਸਬੂਤ ਧਰ ਕੇ ਦਿਖਾਵੇ ਕਾਨੂੰਨ ਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ, ਕੌਣ ਸਹੀ ਹੈ। ਜੇਕਰ ਕਾਨੂੰਨ ਦੇ ਵਿੱਚ ਸਹੀ ਹੈ, ਅੱਜ ਅਸੀਂ ਕਾਨੂੰਨੀ ਲੜਾਈ ਲੜ ਰਹੇ ਹਾਂ, ਫਿਰ ਕਾਨੂੰਨੀ ਲੜਾਈ ਨਹੀਂ, ਫਿਰ ਕਾਨੂੰਨੀ ਲੜਾਈ ਲੜ ਲੈ। ਦੱਸ ਮੈਂ ਕਾਨੂੰਨ ਦੇ ਵਿੱਚ ਕਿੱਥੇ ਕੋਈ ਧੱਕਾ ਕਰਿਆ? ਕਾਨੂੰਨ ਤੋਂ ਤਾਂ ਉੱਪਰ ਕੁਝ ਨਹੀਂ ਹੈਗਾ। ਮੇਰੀਆਂ ਤੀਜੇ ਦਿਨ ਮੇਰੇ ਚੱਕ ਕੇ ਭੈਣਾਂ ਦੇ ਖਿਲਾਫ ਬੋਲ ਦੇਣਾ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੈਂ ਇਹਦੇ ਖਿਲਾਫ ਕੁਝ ਨਹੀਂ, ਮੈਂ ਕਹਿਣਾ ਯਾਰ ਇਹ ਵੀ ਕਿਸੇ ਧੀ ਆ, ਚਲੋ ਮੈਂ ਤਾਂ ਸਤਿਕਾਰ ਕਰਦਾ, ਤੁਹਾਡੇ ਨਗਰ ਦੀ ਧੀ ਆ, ਮੇਰੀ ਭੈਣ ਵਿਆਹੀ ਆ, ਮੇਰਾ ਜੀਜਾ, ਉਹਦੀ ਭਤੀਜੀ ਆ। ਮੈਂ ਤੁਹਾਨੂੰ ਹਜੇ ਵੀ ਉਹਨੂੰ ਕਹਿਣਾ ਵੀ ਚਲ ਕੋਈ ਗੱਲ ਨਹੀਂ, ਸਾਡੀ ਭਾਣਜੀ ਆ, ਸਾਡੀ ਭੈਣ ਹੈ, ਠੀਕ ਹੈ ਨਾ ਗੱਲ। ਕਿਸੇ ਪ੍ਰਕਾਰ ਦੀ ਕੋਈ ਵੀ ਗੱਲ ਕਹੀ ਹੋਵੇ ਵੀ ਇਹਦੀ ਇਮੇਜ ਬਾਰੇ ਮੈਂ ਕੀ ਬੋਲਾਂ, ਜਿਹੜੀ ਜਨਾਨੀ ਨੇ, ਔਰਤ ਨੇ ਤਿੰਨ ਚੌਥੇ ਥਾਵਾਂ ਤੇ ਵਿਆਹ ਕਰਾਇਆ ਹੋਵੇ, ਚਾਰ ਚਾਰ ਥਾਵਾਂ ਤੇ ਵਿਆਹ ਕਰਾਇਆ ਹੋਵੇ, ਮੈਂ ਉਹਨਾਂ ਮੁੰਡਿਆਂ ਦੇ ਮੇਰੇ ਆ ਕੇ ਪੈਰੀਂ ਹੱਥ ਰੋਜ਼ ਲਾਉਂਦੇ ਨੇ ਉਹ ਮੁੰਡੇ, ਮੈਂ ਉਹਨਾਂ ਦੇ ਖਿਲਾਫ ਇਹਨੂੰ ਲਿਆ ਕੇ ਇੱਥੇ ਖੜਾ ਕਰਨਾ, ਕੀ ਇਹਦੀ ਇੱਜ਼ਤ ਰਹਿੰਦੀ? ਇੱਜ਼ਤ ਤਾਂ ਪਰ ਇਹਨਾਂ ਨੂੰ ਤਾਂ ਇੱਜ਼ਤ ਦੀ ਕੋਈ ਪਰਵਾਹ ਹੀ ਨਹੀਂ ਹੈਗੀ। ਫਿਰ ਥੱਲੋਂ ਫਿਰ ਉਹ ਵੀਡੀਓ ਪਾ ਦੂ, ਥੱਲੇ ਕਮੈਂਟ ਪੂਰੇ ਥੱਲੋਂ ਬੰਦ ਕਰ ਲੂਗੀ ਵੀ ਮੇਰੇ ਕੋਈ ਕਮੈਂਟ ਨਾ ਖਿਲਾਫ ਕਰਦੇ, ਥੱਲੋਂ ਲਿਖ ਕੇ ਪਾ ਦੂਗੀ।